ਅਸ਼ੋਕ ਪ੍ਰੈਸ਼ਰ ਪੱਪੀ
ਜਿੰਦਾਬਾਦ। ਅੱਜ ਚੌਧਰੀ ਮਦਨ ਲਾਲ ਬੱਗਾ ਜੀ ਦੇ ਕੌਂਸਟੀਚੁਐਂਸੀ ਨਾਰਥ ਦੇ ਵਿੱਚ ਅੱਜ ਸਵੇਰ ਦੀਆਂ ਇੱਕ ਨੁੱਕਰ ਮੀਟਿੰਗਾਂ ਤਰ੍ਹਾਂ ਮੀਟਿੰਗਾਂ ਕੀਤੀਆਂ। ਅੱਜ ਬਹੁਤ ਭਰਵਾਂ ਹੁੰਗਾਰਾ, ਲਾਸਟ ਮੀਟਿੰਗ ਜਿਹੜੀ ਆ ਸ਼ਕਤੀ ਵਿਹਾਰ 'ਚ ਕੀਤੀ ਆ। ਸਾਰੇ ਅੱਜ ਜਿੰਨੇ ਮੇਰੇ ਸ਼ਹਿਰ ਵਾਸੀ ਆ ਔਰ ਇਲਾਕਾ ਵਾਸੀ ਨੇ, ਸਾਰੇ ਇਕੱਠੇ ਹੋਏ ਆ। ਆਮ ਆਦਮੀ ਪਾਰਟੀ ਦੇ ਜੁਝਾਰੂ ਵਲੰਟੀਅਰ ਰਾਜੂ ਕਨੌਜੀਆ ਜੀ, ਸਾਰੇ ਵਲੰਟੀਅਰ ਸਾਥੀ ਡਾਵਰ ਜੀ, ਜਿਨ੍ਹਾਂ ਨੇ ਅੱਜ ਇਹ ਮੀਟਿੰਗ ਕੀਤੀ ਆ, ਸਾਰੇ ਨੌਜਵਾਨ ਸਾਥੀ ਪੁਰੀ ਸਾਹਿਬ, ਸਾਰੇ ਜਿੰਨੇ ਵੀ ਆਉਣ ਜੇ।
ਅੱਜ ਨਾਰਥ ਹਲਕੇ ਦੇ ਵਾਰਡ ਨੰਬਰ 67 ਦੇ ਸ਼ਕਤੀ ਵਿਹਾਰ ਦੇ ਵਿੱਚ ਸ਼ਕਤੀ ਵਿਹਾਰ ਵੈਲਫੇਅਰ ਸੁਸਾਇਟੀ ਵੱਲੋਂ ਜੋ ਕਿ ਚੋਣਾਂ ਦਾ ਮਾਹੌਲ ਬਣਿਆ ਹੋਇਆ ਲੋਕ ਸਭਾ ਦਾ, ਇਹਦੇ ਵਿੱਚ ਅਸ਼ੋਕ ਪ੍ਰੈਸ਼ਰ ਪੱਪੀ ਜੀ, ਜੋ ਕਿ ਆਪਣੇ ਲੁਧਿਆਣੇ ਤੋਂ ਕੈਂਡੀਡੇਟ ਨੇ, ਤੇ ਐਮਐਲਏ ਸਾਹਿਬ ਚੌਧਰੀ ਮਦਨ ਲਾਲ ਬੱਗਾ ਜੀ ਨਾਰਥ ਤੋਂ, ਉਹ ਆਏ ਸੀਗੇ ਤੇ ਆਪਣੇ ਵਿਚਾਰ ਆਪਣੇ ਸ਼ਕਤੀ ਸੁਸਾਇਟੀ ਦੇ ਅੱਗੇ ਰੱਖ ਕੇ ਗਏ ਨੇ। ਲੋਕਾਂ ਨੇ ਬਹੁਤ ਹੀ ਵਧੀਆ ਹੁੰਗਾਰਾ ਭਰਿਆ ਕਿ ਉਹਨਾਂ ਨੇ ਕਿਹਾ ਕਿ ਸਾਡਾ ਸਾਰਾ ਦਾ ਸਾਰਾ ਮਹੱਲਾ ਇੱਕ ਪਾਸੇ ਭੁਗਤੂਗਾ ਤੇ ਸਾਨੂੰ ਉਮੀਦ ਹੈ ਆਉਣ ਵਾਲੇ ਟਾਈਮ ਦੇ ਵਿੱਚ ਜਿੱਦਣ 4 ਤਰੀਕ ਨੂੰ ਰਿਜ਼ਲਟ ਆਊਗਾ, ਇਸ ਬੂਥ ਤੋਂ ਸਭ ਤੋਂ ਜ਼ਿਆਦਾ ਲੀਡ ਹੋਏਗੀ। ਦਿਲੋਂ ਪਿਆਰ ਕਰਦੇ ਨੇ, ਕਿਉਂਕਿ ਇਸ ਏਰੀਏ ਦੇ ਵਿੱਚ ਬੱਗਾ ਜੀ ਨੇ ਜਿੰਨਾ ਕੰਮ ਕਰਾਇਆ ਪਹਿਲਾਂ ਕਦੀ ਵੀ ਨਹੀਂ ਹੋਇਆ। ਜਦੋਂ ਬਣੇ ਨੇ, ਆਉਂਦੇ ਇੱਥੇ ਕੂੜੇ ਦੇ ਡੰਪ ਦੀ ਪ੍ਰੋਬਲਮ ਸੀਗੀ, ਆਉਂਦੇ ਹੀ ਮਹੀਨੇ ਦੋ ਮਹੀਨਿਆਂ ਬਾਅਦ ਉਹਨਾਂ ਕੂੜੇ ਦਾ ਡੰਪ ਇੱਥੋਂ ਚੁਕਾਤਾ ਸੀਗਾ। ਜਿੰਨੀਆਂ ਸੜਕਾਂ ਇੱਥੇ ਤੁਸੀਂ ਬਾਹਰ ਦੇਖ ਸਕਦੇ ਹੋ, ਇੰਨੀਆਂ ਵਧੀਆ ਸੜਕਾਂ ਬਣੀਆਂ ਹੋਈਆਂ, ਉੱਤੇ ਹਾਈਲਾਈਟਰ ਲੱਗੇ ਹੋਏ ਆ, ਮਾਰਕਿੰਗ ਵਾਈਟ ਹੋਈ ਹੋਈ ਹੈ ਜੀ। ਬਾਕੀ ਬਹੁਤ ਹੀ ਵਧੀਆ ਇਸ ਸੁਸਾਇਟੀ ਨੂੰ ਬਣਾ ਦਿੱਤਾ।
ਲੱਗਦਾ ਇਹ ਮੌਕਾ ਐਮਪੀ ਬਣਾਓਗੇ?
100% ਬਣੇਗਾ ਜੀ। ਤਾਂ ਤੁਹਾਨੂੰ ਕਿਹਾ ਪੱਪੀ ਜੀ ਤੇ ਬਣਨੇ ਹੀ ਬਣਨੇ ਆ, 13-0 ਹੋਣਾ ਹੀ ਹੋਣਾ, ਜੋ ਮਾਨ ਸਾਹਿਬ ਨੇ ਕਿਹਾ ਜੀ, ਉਹ ਗੱਲ ਹੋਣੀ ਹੋਣੀ ਪੱਕਾ ਜੀ। 1000 ਰੁਪਏ ਜਲਦੀ ਮਿਲੂਗਾ ਜੀ। ਦੇਖੋ, ਜਿੱਥੇ ਮਾਨ ਸਾਹਿਬ ਨੇ ਇੰਨੇ ਆਪਣੇ ਮੈਨੀਫੈਸਟੋ 'ਚ ਵਾਅਦੇ ਕੀਤੇ ਹੋਏ, ਫ੍ਰੀ ਬਿਜਲੀ, ਡਿਸਪੈਂਸਰੀਆਂ, ਐਮੀਨੈਂਸ, ਸਕੂਲ ਆਫ ਐਮੀਨੈਂਸ, ਇੰਨੇ ਵਾਅਦੇ ਪੂਰੇ ਕੀਤੇ ਆ ਤੇ 1000 ਰੁਪਏ ਵੀ ਜ਼ਰੂਰ ਹੋਏਗਾ ਜੀ।